ਇੱਕ ਮਿਊਜ਼ੀਅਮ ਦੀ ਤਰ੍ਹਾਂ ਵੇਖਣ ਲਈ ਰਹਿ ਗਿਆ। ਲੋਕ ਹੱਥ ਲਾ ਲਾ ਵੇਖਦੇ ਆ, ਫੋਟੋ ਖਿੱਚਦੇ ਆ, ਪਰ ਜੋ ਘਾਟਾ ਇਹਨਾਂ ਮਾਪਿਆਂ ਨੂੰ।
ਉਹ ਇਹ ਭਾਵਕ ਮੈਸੇਜ ਜਿਹੜੀ ਮਾਪਿਆਂ ਦੇ ਵੱਲੋਂ ਲਿਖੀ ਗਈ ਹੈ। ਸ਼ੁਭ ਪੁੱਤ, ਅੱਜ ਪੂਰੇ ਸਾਢੇ ਸੱਤ ਸੌ ਦਿਨ ਜਿਹੜੇ ਆ ਤੇ ਸਤਾਰਾਂ ਹਜ਼ਾਰ ਪੰਜ ਸੌ ਬੱਤੀ ਘੰਟੇ ਤੇ ਕਿੰਨੇ ਮਿੰਟ ਸਕਿੰਟ ਗੁਜ਼ਰ ਗਏ ਆ ਪੁੱਤ ਤੁਹਾਨੂੰ ਘਰ ਦੀ ਦਹਲੀਜ਼ ਲੰਘੇ ਨੂੰ। ਮੇਰੀਆਂ ਅਰਦਾਸਾਂ ਤੇ ਮੰਨਤਾਂ ਦਾ ਸੱਚਾ ਫਲ ਢਲਦੀ ਸ਼ਾਮ ਨਾਲ ਸਾਡੇ ਬਿਨਾਂ ਕਿਸੇ ਗੁਨਾਹ ਤੋਂ ਬਣੇ ਦੁਸ਼ਮਣਾਂ ਨੇ ਮੇਰੀ ਕੁੱਖ ਚੋਂ ਖੋਹ ਲਿਆ ਤੇ ਪੁੱਤ ਅਜਿਹਾ ਹਨੇਰਾ ਕੀਤਾ ਹੈ ਜਿਸ ਮਗਰੋਂ ਉਮੀਦ ਦਾ ਸੂਰਜ ਚੜ੍ਹਨ ਦੀ ਉਮੀਦ ਖੁਦ ਉਮੀਦ ਹੀ ਨਹੀਂ ਵੀ ਸੀ। ਪਰ ਬੇਟਾ, ਗੁਰੂ ਮਹਾਰਾਜ ਤੁਹਾਡੀ ਸੋਚ ਤੇ ਸੁਪਨਿਆਂ ਦੇ ਵਾਕਫ ਸੀ, ਇਸ ਲਈ ਪੁੱਤ ਮੇਰਾ ਪੁੱਤ ਮੈਨੂੰ ਦੁਬਾਰਾ ਬਖਸ਼ਿਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਤੁਹਾਨੂੰ ਨਿੱਕਾ ਵੀਰ ਤੁਹਾਡੀ ਮੌਜੂਦਗੀ ਨੂੰ ਸਦਾ ਇਸ ਜਹਾਨ ਵਿੱਚ ਬਰਕਰਾਰ ਰੱਖਾਂਗੇ। ਬੇਸ਼ੱਕ ਮੈਂ ਆਪਣੇ ਸਰੀਰਕ ਤੌਰ ਤੇ ਤੈਨੂੰ ਦੇਖ ਨਹੀਂ ਸਕਦੀ, ਪਰ ਮਨ ਦੀਆਂ ਅੱਖਾਂ ਨਾਲ ਮਹਿਸੂਸ ਕਰ ਸਕਦੀ ਹਾਂ ਜੋ ਮੈਂ ਇਹਨਾਂ ਦੋ ਸਾਲਾਂ ਤੋਂ ਦੋ ਸਾਲਾਂ ਤੋਂ ਕਰਦੀ ਆ ਰਹੀ ਹਾਂ। ਪੁੱਤ, ਅੱਜ ਦਾ ਦਿਨ ਬੜਾ ਔਖਾ ਹੈ, ਬੜਾ ਕਾਲਾ ਦਿਨ ਆ ਅੱਜ। ਸਿੱਧੂ ਮੂਸੇਵਾਲੇ ਨੂੰ ਅੱਜ ਪੂਰੇ ਦੋ ਸਾਲ ਬੀਤ ਗਏ ਆ ਤੇ ਮਾਪਿਆਂ ਤੇ ਜੋ ਗੁਜ਼ਰਦੀ ਆ ਉਹੀ ਹੈ। ਆਪਾਂ ਸਾਰੇ ਇੱਕ ਵਾਹਿਗੁਰੂ ਲਿਖ ਕੇ ਸਿੱਧੂ ਮੂਸੇਵਾਲੇ ਦੀ ਆਤਮਾ ਨੂੰ ਸ਼ਾਂਤੀ ਵਾਸਤੇ ਵਾਹਿਗੁਰੂ ਜੀ ਜ਼ਰੂਰ ਲਿਖ ਸਕਦੇ ਹਾਂ ਤੇ ਆਪਾਂ ਇਹ ਅਰਦਾਸ ਕਰ ਸਕਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੂੰ ਵਾਹਿਗੁਰੂ ਲੰਮੀਆਂ ਉਮਰਾਂ ਦੇਵੇ।
ਪਰ ਜਿਹੜੇ ਪਰਦੇ ਪਿੱਛੇ ਮੂੰਹ ਲੁਕੋ ਕੇ ਉਹ ਸੱਚ ਝੂਠ ਬੋਲ ਰਹੇ ਨੇ ਨਾ, ਇੰਨਾ ਕੁਝ ਬੋਲ ਰਹੇ ਨੇ, ਸਾਨੂੰ ਝੱਲਣਾ ਔਖਾ ਹੋਇਆ ਪਿਆ। ਸਾਡਾ ਬੱਚਾ ਤਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ 'ਚ ਲੱਗਿਆ ਹੋਇਆ ਸੀ। ਪੀਜੀਆਈ 'ਚ ਜਾ ਕੇ ਪੁੱਛੋ ਵੀ ਉਹਨੇ ਕਿੰਨੇ ਮਰੀਜ਼ਾਂ ਦੀ ਜਾਨ ਬਚਾਈ। ਜਿਹੜਾ ਕੋਈ ਡੋਨਰ ਮੰਗਦਾ ਸੀ, ਉਹਨੇ ਫੋਨ ਕਰਨਾ, ਉਹਨੇ ਆਪਦੀ ਪੋਸਟ ਪਾਉਣੀ, ਹਜ਼ਾਰਾਂ ਜਵਾਕ ਖੜਾ ਹੋ ਜਾਂਦਾ ਸੀ। ਉਹ ਕਹਿੰਦੇ ਹੈਗੇ ਵੀ ਅਹ, ਸਿੱਧੂ 'ਚ ਹੰਕਾਰ ਸੀ। ਜਿਹੜੇ ਬੰਦੇ ਨੇ ਆਪਦੀ ਨਾ ਜ਼ਮੀਨ ਤੋਂ ਉੱਠ ਕੇ ਇੱਥੇ ਤੱਕ ਆਪਦੀ ਆਪ ਤਰੱਕੀ ਕੀਤੀ ਹੋਵੇ, ਉਹਦੇ 'ਚ ਹੰਕਾਰ ਹੁੰਦਾ ਹੈ। ਠੀਕ ਹੈ, ਮੈਂ ਅੱਜ ਫਕਰ ਮਹਿਸੂਸ ਕਰਦੀ ਹਾਂ ਵੀ ਮੇਰਾ ਪੁੱਤ ਤਾਂ ਬਹਾਦਰ ਸੀ।